ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਸਵੇਰ ਦਾ ਟਾਈਮ ਹੈ 6:30 ਵਜੇ ਦਾ ਤੇ ਆਪਾਂ ਕੀਤਾ ਜੀ ਵਲੌਗ ਸਟਾਰਟ ਅੱਜ ਸਵੇਰੇ ਸਵੇਰੇ। ਤੇ ਆਪਾਂ ਥੋੜ੍ਹਾ ਜਿਹਾ ਤੁਰਨ ਗਏ ਸੀਗੇ। ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਹਾਂ। ਬਹੁਤ ਵਧੀਆ ਸਵੇਰ ਹੈ ਜੀ ਤੜਕੇ ਤੜਕੇ ਦੀ। ਤੇ ਤੁਰਨਾ ਜ਼ਰੂਰੀ ਹੁੰਦਾ ਹੈ ਜੀ, ਥੋੜ੍ਹਾ ਬਹੁਤਾ ਚਾਹੇ ਤੁਰੀਏ। ਠੰਡ ਤਾਂ ਕਾਫੀ ਹੈ, ਬਾਕੀ ਫਿਰ ਵੀ ਬਹੁਤ ਵਧੀਆ ਲੱਗਦਾ ਹੈ ਸਵੇਰੇ ਸਵੇਰੇ ਜਦੋਂ ਆਪਾਂ ਵਾਕ ਕਰਦੇ ਹਾਂ ਤਾਂ। ਤੇ ਅੱਜ ਮੈਂ ਸੋਚਿਆ ਕਿ ਆਪਾਂ ਸਵੇਰ ਦਾ ਥੋੜ੍ਹਾ ਜਿਹਾ ਵਿਊ ਦਿਖਾ ਦਈਏ ਪੰਜਾਬ ਦਾ। ਤੇ ਆਪਣੇ ਪੰਜਾਬ ਦੇ ਵਿੱਚ ਬਹੁਤ ਵਧੀਆ ਜਦੋਂ ਗੁਰਬਾਣੀ ਚੱਲ ਰਹੀ ਹੁੰਦੀ ਹੈ ਨਾ ਚਾਰੇ ਪਾਸੇ, ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ ਤਾਂ ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਪੜ੍ਹੀ ਜਾ ਰਹੀ ਹੁੰਦੀ ਹੈ ਤੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਚਾਰ ਚੁਫੇਰਿਓਂ ਐਨ ਆਵਾਜ਼ਾਂ ਆਉਂਦੀਆਂ ਨੇ ਗੁਰਬਾਣੀ ਦੀਆਂ ਤੇ ਬਹੁਤ ਸਕੂਨ ਮਿਲਦਾ ਹੈ ਮਨ ਨੂੰ। ਤੇ ਸਵੇਰੇ ਸਵੇਰੇ ਤੁਰਨਾ ਜੀ ਬਹੁਤ ਜ਼ਰੂਰੀ ਹੁੰਦਾ ਹੈ, ਚਾਹੇ ਥੋੜ੍ਹਾ ਬਹੁਤਾ ਤੁਰ ਲਈਏ। ਤੇ ਚਲੋ ਆਪਾਂ ਹੁਣ ਥੋੜ੍ਹੀ ਕੁ ਦੂਰ ਹੀ ਗਏ ਸੀ। ਜੋ ਵੀ ਭੈਣ ਭਾਈ ਚੈਨਲ ਦਾ ਪਹਿਲੀ ਵਾਰ ਦੇਖ ਰਹੇ ਹੋ, ਵੀਡੀਓ ਤੇ ਨਵੇਂ ਹੋ, ਤਾਂ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਅੱਗੇ ਦਾ ਵਲੌਗ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਗਏ ਸੀਗੇ ਤੇ ਉੱਧਰ ਦਾ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਇੱਥੋਂ ਹੁਣ ਮੈਂ ਕਰਤੀ ਸੀ ਵਾਪਸੀ। ਇੱਥੋਂ ਤੋੜਿਆ ਜੀ ਆਪਾਂ ਦਾਤਨ, ਸਫੈਦੇ ਦਾ ਦਾਤਨ ਬਹੁਤ ਵਧੀਆ ਲੱਗਦਾ ਹੈ ਮੈਨੂੰ। ਮੈਂ ਬਚਪਨ ਤੋਂ ਲੈ ਕੇ ਸਫੈਦੇ ਦਾ ਦਾਤਨ ਜ਼ਰੂਰ ਕਰਦੀ ਹੁੰਦੀ ਹਾਂ ਤੇ ਕਿਉਂਕਿ ਸਾਡੇ ਬਜ਼ੁਰਗ, ਮੇਰੀ ਦਾਦੀ ਮਾਂ ਕਰਦੇ ਹੁੰਦੇ ਸੀ ਤੇ ਉਹਨਾਂ ਵੱਲ ਦੇਖ ਕੇ ਤੇ ਮੈਨੂੰ ਉਦੋਂ ਦਾ ਹੀ ਬਹੁਤ ਵਧੀਆ ਲੱਗਦਾ ਹੈ ਦਾਤਨ ਕਰਨਾ। ਤੇ ਨਾਲੇ ਫਰੈਸ਼ ਫਰੈਸ਼ ਹੋ ਜਾਂਦਾ ਹੈ ਮਾਊਥ, ਬਹੁਤ ਵਧੀਆ ਹੈ ਨਾ ਵੀ ਹੁੰਦਾ ਹੈ ਉਹ ਟੇਸਟ ਵੀ ਸਫੈਦੇ ਦਾ। ਤੇ ਚਲੋ ਉੱਥੋਂ ਹੁਣ ਆਪਾਂ ਵਾਪਸੀ ਕਰ ਲਈ ਸੀ।
ਤੇ ਇੱਥੇ ਜੀ ਪੰਛੀਆਂ ਦੀ ਤੇ ਗੁਰਬਾਣੀ ਦੀ ਬਹੁਤ ਵਧੀਆ ਆਵਾਜ਼ਾਂ ਆ ਰਹੀਆਂ ਸੀ ਤੇ ਪੰਛੀ ਇੱਥੇ ਬਹੁਤ ਜ਼ਿਆਦਾ ਚਹਿਚਹਾ ਰਹੇ ਸੀ ਸਵੇਰੇ ਸਵੇਰੇ। ਤੇ ਕਹਿੰਦੇ ਹੁੰਦੇ ਆ ਨਾ ਕਿ ਪਰਮਾਤਮਾ ਦਾ ਨਾਮ ਲੈਂਦੇ ਆ ਪੰਛੀ ਵੀ ਸਵੇਰੇ ਸਵੇਰੇ, ਹੈ ਨਾ, ਉੱਠ ਕੇ। ਤੇ ਪੰਛੀ ਤਾਂ ਜੀ 3 ਵਜੇ ਹੀ ਸਵੇਰੇ ਬੋਲਣ ਲੱਗ ਜਾਂਦੇ ਆ, ਆਪਾਂ ਤਾਂ ਲੇਟ ਉੱਠੀਦਾ ਏ। ਤੇ ਉਹ ਵੀ ਪਰਮਾਤਮਾ ਦਾ ਨਾਮ ਜਪਦੇ ਆ। ਤੇ ਆਪਾਂ ਬਜ਼ੁਰਗਾਂ ਤੋਂ ਇਹੀ ਗੱਲਾਂ ਹੀ ਸੁਣਦੇ ਆਏ ਆ ਸ਼ੁਰੂ ਤੋਂ। ਤੇ ਚਲੋ ਹੁਣ ਆਪਾਂ ਇੱਥੇ ਘਰੇ ਆ ਗਏ ਸੀ। ਘਰੇ ਆ ਕੇ ਮੈਂ ਬਣਾਈ ਚਾਹ। ਤੇ ਪਹਿਲਾਂ ਮੈਂ ਝਾੜੂ ਲਾ ਲਿਆ ਸੀ, ਝਾੜੂ ਲਾਉਣ ਤੋਂ ਬਾਅਦ ਮੈਂ ਚਾਹ ਬਣਾਈ। ਤੇ ਹੁਣ ਆਪਾਂ ਬੱਚਿਆਂ ਦੀ ਤਿਆਰੀ ਸ਼ੁਰੂ ਕਰਤੀ ਸੀ ਸਕੂਲ ਭੇਜਣ ਦੀ, ਨਾਸ਼ਤਾ ਵਗੈਰਾ ਬਣਾਇਆ। ਤੇ ਉਸ ਤੋਂ ਬਾਅਦ ਜੀ ਆਪਾਂ ਸਾਰੇ ਕੰਮ ਕਾਰ ਕੀਤੇ ਘਰ ਦੇ ਫਟਾਫਟ। ਤੇ ਅੱਜ ਅਸੀਂ ਜਾਣਾ ਸੀ ਮੇਰੇ ਦਿਓਰ ਦਾ ਮੰਗਣਾ ਕਰਨ, ਤੇ ਇਸ ਕਰਕੇ ਜੀ ਆਪਾਂ ਸਾਰੇ ਕੰਮ ਕਾਰ ਜਲਦੀ ਜਲਦੀ ਕੀਤੇ ਆ। ਤੇ ਇੱਥੇ ਜੀ ਗੁਰਜੋਤ ਦੇ ਪਾਪਾ ਵੀ ਤਿਆਰ ਹੋ ਗਏ ਸੀ। ਚਲੋ ਜੀ, ਆਪਾਂ ਹੋ ਗਏ ਹੁਣ ਤਿਆਰ ਤੇ ਚੱਲੇ ਆਂ ਜੀ ਮੇਰੇ ਦਿਓਰ ਦਾ ਮੰਗਣਾ ਕਰਨ। ਕੀ ਪੁੱਤਰ? ਤੇ ਅਨਰੀਤ ਬਸ ਐਂ ਕਾਹਲਾ ਪਈ ਜਾਂਦਾ ਕਿ ਕਿਤੇ ਮੈਨੂੰ ਛੱਡ ਕੇ ਨਾ ਚਲੇ ਜਾਣ। ਤੇ ਚਲੋ ਆਪਾਂ ਹੁਣ ਉੱਥੇ ਚੱਲ ਕੇ ਤੁਹਾਨੂੰ ਮਿਲਾਂਗੇ ਜੀ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਥੋੜ੍ਹਾ ਬਹੁਤਾ ਜਿੰਨਾ ਕੁ ਹੋ ਸਕਾ ਦਿਖਾਵਾਂਗੇ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਧਰ ਦੇਖੋ, ਅਨਰੀਤ ਵੀ ਤਿਆਰ ਹੋਇਆ ਬੈਠਾ ਏ। ਆਪਾਂ ਇਹਨੂੰ ਕੋਟੀ ਪਾ ਤੀ ਏ ਉੱਪਰ ਸੂਟ ਦੇ, ਠੰਡ ਹੈਗੀ ਏ ਤੇ ਬੱਚਿਆਂ ਦਾ ਜਿੰਨਾ ਬਚਾਅ ਰੱਖੀਏ ਉਨਾ ਹੀ ਥੋੜ੍ਹਾ ਏ। ਤੇ ਚਲੋ ਜੀ, ਆਪਾਂ ਚੱਲਦੇ ਆਂ। ਤੇ ਇੱਧਰ ਆਪਣੀਆਂ ਗੱਡੀਆਂ ਹੋ ਗਈਆਂ ਨੇ ਰੈਡੀ, ਤਿਆਰੀ ਕਰ। ਦੇਖੋ, ਗੁਰਜੋਤ ਰਵੇ ਦਾ ਘਰੇ। ਮੈਨੂੰ ਗੱਡੀ ਜਾਣਾ ਹੈ ਇਹ। ਤੇ ਸਾਰਿਆਂ ਨੇ ਤਿਆਰੀ ਕਰ ਲਈ ਏ, ਹੁਣ ਬਸ ਤੁਰਨ ਦੀ ਦੇਰ ਏ। ਹਾਂ, ਉਹ ਗੱਡੀ ਹੈ। ਕਿਹੜੀ ਗੱਡੀ ਤੇ ਬੈਠੇਗਾ? ਕਿਹੜੀ ਤੇ? ਮਾਮੂ ਦੀ? ਮਾਮੂ ਦੀ ਗੱਡੀ ਤੇ ਬਵੇਂਗਾ? ਹੈਂ? ਹੈਂ? ਠੀਕ ਹੈ, ਸਤਿ ਸ੍ਰੀ ਅਕਾਲ। ਹੋਰ 5 ਵਜੇ?
ਹਾਂ।
ਤੇਰੀ ਮੰਮੀ ਰੀ?
ਮੰਮੀ ਰੀ ਘਰ।
ਅੱਛਾ। ਓ ਨਾ ਪੁੱਤਰ। ਆ ਗੱਡੀ ਪੁੱਤਰ, ਸਾਰੇ ਬੈਠਣਗੇ ਤੇ ਬੈਠਾਂਗੇ ਕਿ ਕਾਹਲਾ ਪਈ ਜਾਂਦਾ ਹੈ, ਜਲਦੀ ਗੱਡੀ 'ਚ ਬੈਠੀਏ। ਟਾਈਮ ਵੀ ਕਾਫੀ ਹੋ ਗਿਆ ਵੈਸੇ ਤਾਂ। ਤੇ ਚਲੋ, ਸਬਜ਼ੀ ਵਾਲੀ ਗੱਡੀ ਵੀ ਆ ਗਈ ਹੈ। ਸਬਜ਼ੀ ਲੈਣੀ ਹੈ?
ਲੋੜ ਹੀ ਨਹੀਂ ਜੀ।
ਚਲੋ, ਇੱਧਰ ਫ੍ਰੀ ਹੋ ਕੇ ਬੈਠੇ ਨੇ, ਹੁਣ ਫੋਨ ਵੇਖੋ।
ਚੱਲ ਨਹੀਂ ਪੁੱਤਰ, ਇੱਕ ਮਿੰਟ।
ਚਲੋ ਜੀ, ਹੁਣ ਆਪਾਂ ਤੁਰ ਪਏ ਸੀ ਤੇ ਵੀਡੀਓ ਨੂੰ ਜੀ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਆਪਾਂ ਹੁਣ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਤੇ ਜਿੰਨਾ ਕੁ ਆਪਣੇ ਤੋਂ ਵਲੌਗ ਬਣਿਆ ਜ਼ਰੂਰ ਬਣਾਵਾਂਗੇ। ਤੇ ਚਲੋ ਜੀ, ਇੱਥੇ ਆਪਾਂ ਪਹੁੰਚ ਆਏ ਸੀ ਤੇ ਹੁਣ ਲੱਗੇ ਸੀ ਆਪਾਂ ਚਾਹ ਪਾਣੀ ਪੀਣ।
ਤੇਰੇ ਫੋਟੋ ਹੀ ਨਹੀਂ ਆਉਂਦਾ। ਕੋਈ ਛੋਟਾ ਜਿਹਾ। ਅੰਨੀ, ਇੱਧਰ ਵੇਖੀਂ। ਅੰਨੀ।
ਚਲੋ ਜੀ, ਹੁਣ ਆਪਾਂ ਇੱਥੇ ਚਾਹ ਪਾਣੀ ਪੀ ਕੇ ਤੇ ਆਪਾਂ ਬੈਠ ਗਏ ਸੀ ਜੀ ਛੱਤ ਤੇ। ਤੇ ਉੱਪਰ ਆਪਣੇ ਬੈਠਣ ਦਾ ਅਰੇਂਜਮੈਂਟ ਕੀਤਾ ਸੀ, ਕਿਉਂਕਿ ਧੁੱਪ ਵਿੱਚ ਕਹਿੰਦੇ, ਸਾਰੇ ਕਹਿੰਦੇ ਧੁੱਪ 'ਚ ਬੈਠਾਂਗੇ, ਤੇ ਇਸ ਕਰਕੇ ਜੀ ਉੱਪਰ ਚਲੇ ਗਏ ਸੀ ਸਾਰੇ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਸੀਨ ਲਿਆ ਛੱਤ ਤੇ। ਸਾਰੀ ਫੈਮਿਲੀ ਆਪਣੀ ਇੱਥੇ ਬੈਠੀ ਆ।
ਤੇ ਚਲੋ ਜੀ, ਹੁਣ ਟਾਈਮ ਹੋ ਗਿਆ ਸੀ 3 ਵਜੇ ਦਾ ਤੇ ਆਪਣੇ ਜੀ ਹੁਣ ਇੱਥੇ ਆਪਾਂ ਸ਼ੁਰੂ ਕਰਤੀ ਸੀ ਸ਼ਗਨ ਦੀ ਤਿਆਰੀ, ਕੁੜੀ ਦੇ ਸ਼ਗਨ ਪਾਉਣਾ ਸੀ। ਤੇ ਆਪਾਂ ਜੀ ਸਾਰਾ ਜਿਹੜਾ ਸਮਾਨ ਇੱਥੇ ਰੱਖਤਾ ਸੀ ਲਿਆ ਕੇ ਟੇਬਲ ਤੇ, ਜੋ ਜੋ ਆਪਣੇ ਰਿਵਾਜ ਹੁੰਦਾ ਏ ਨਾ, ਤੇ ਆਪਣੇ ਰਿਵਾਜ ਦੇ ਮੁਤਾਬਕ ਜੀ ਹਰ ਕੋਈ ਕਰਦਾ ਏ। ਤੇ ਇੱਥੇ ਥਾਲੀ 'ਚ ਹੁਣ ਪਾਉਣ ਲੱਗੇ ਸੀ ਪਤਾਸੇ ਤੇ ਆਪਾਂ ਨਾਲ ਰੱਖਿਆ ਸੀ ਬਰਫੀ ਦਾ ਡੱਬਾ ਤੇ ਨਾਲ ਫਰੂਟ ਲੈ ਕੇ ਆਏ ਸੀ। ਤੇ ਉੱਧਰ ਮੰਮੀ ਕਰਾ ਰਹੇ ਸੀ ਫੁਲਕਾਰੀ ਵਹੁਟੀ ਦੇ ਤੇ ਸ਼ਗਨ ਪਾਉਣੇ ਸ਼ੁਰੂ ਕਰਤੇ ਸੀ ਜੀ। ਤੇ ਮੈਂ ਆਪਣੀਆਂ ਭੈਣਾਂ ਨੂੰ ਸੌਰੀ ਮੰਗਦੀ ਹਾਂ ਕਿ ਮੈਂ ਆਪਣੀ ਦੇਵਰਾਣੀ ਦਾ ਫੇਸ ਹਾਲੇ ਤੱਕ ਤੁਹਾਨੂੰ ਨਹੀਂ ਸ਼ੇਅਰ ਕੀਤਾ। ਤੇ ਆਪਾਂ ਜੀ ਅੱਗੇ ਮੈਰਿਜ ਦੇ ਵਿੱਚ ਪੂਰਾ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਆਪਾਂ ਮੈਰਿਜ ਦੀ ਵੀਡੀਓ ਪੂਰੀ ਬਣਾਵਾਂਗੇ। ਤੇ ਚਲੋ, ਇੱਥੇ ਸਾਰੇ ਜਣੇ ਸ਼ਗਨ ਪਾ ਰਹੇ ਸੀ ਕੁੜੀ ਦੇ। ਤੇ ਸਾਡੇ ਰਿਵਾਜ ਹੈ ਜੀ, ਅਸੀਂ ਮੁੰਡੇ ਨੂੰ ਵੀ ਨਾਲ ਨਹੀਂ ਲੈ ਕੇ ਜਾਂਦੇ ਤੇ ਉਹ ਜਿਹੜੇ ਨਾਲ ਬੈਠੇ ਆ ਤੇ ਉਹ ਕੁੜੀ ਦੇ ਬ੍ਰਦਰ ਆ। ਤੇ ਸਾਡੇ ਰਿਵਾਜ ਇਸ ਤਰ੍ਹਾਂ ਹੈ ਜੀ, ਤੇ ਜਿਵੇਂ ਹੁਣ ਅਸੀਂ ਕੁੜੀ ਵਾਲਿਆਂ ਦੇ ਘਰ ਸ਼ਗਨ ਪਾ ਕੇ ਕੁੜੀ ਦੇ ਆਏ ਆ ਤੇ ਹੁਣ ਕੁੜੀ ਵਾਲੇ ਇੱਧਰ ਆਉਣਗੇ ਜੀ ਆਪਣੇ ਮੁੰਡੇ ਦੇ ਸ਼ਗਨ ਪਾਉਣ। ਤੇ ਸਾਡੇ ਇਸ ਤਰ੍ਹਾਂ ਰਿਵਾਜ ਹੈ ਜੀ, ਤੇ ਕੁੜੀ ਮੁੰਡੇ ਨੂੰ ਇਕੱਠਾ ਬਿਠਾ ਕੇ ਸ਼ਗਨ ਨਹੀਂ ਪਾਉਂਦੇ, ਅਲੱਗ-ਅਲੱਗ ਪਾਉਂਦੇ ਆ ਜੀ ਇੱਕ ਦੂਸਰੇ ਦੇ ਘਰ ਜਾ ਕੇ। ਤੇ ਇਸ ਕਰਕੇ ਜੀ ਵੈਸੇ ਤਾਂ ਹੁਣ ਰਿਵਾਜ ਕੁਛ ਲੋਕ ਚੇਂਜ ਕਰ ਵੀ ਰਹੇ ਆ, ਕਈ ਰਿੰਗ ਸਰਮਨੀ ਕਰ ਲੈਂਦੇ ਆ ਤੇ ਕਰਨ ਲੱਗ ਗਏ ਆ, ਤੇ ਬਾਕੀ ਜ਼ਿਆਦਾਤਰ ਹਾਲੇ ਵੀ ਪੁਰਾਣਾ ਹੀ ਰਿਵਾਜ ਹੈ ਸਾਡਾ ਤੇ ਉਹੀ ਚੱਲਾ ਆਉਂਦਾ ਏ। ਤੇ ਚਲੋ, ਆਪਣੀ ਫਿਰ ਖਾਣਾ ਖਾਣ ਤੋਂ ਬਾਅਦ ਹੋ ਗਈ ਸੀ ਜੀ ਘਰ ਦੀ ਵਾਪਸੀ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਵੀਡੀਓ ਬਣਾ ਲਈ ਕਿਉਂਕਿ ਸਾਰੇ ਹੀ ਆਪਣੀਆਂ ਆਪਣੀਆਂ ਗੱਲਾਂ ਦੇ ਵਿੱਚ ਐਨ ਰੁੱਝੇ ਹੋਏ ਸੀ ਤੇ ਬਹੁਤ ਖੁਸ਼ ਆ ਜੀ ਸਾਰੇ। ਤੇ ਫੈਮਿਲੀ ਬਹੁਤ ਵਧੀਆ ਹੈ, ਉਹ ਵੀ ਆਪਣੇ 'ਚ ਰਚਣ ਵਾਲੀ ਹੈ। ਤੇ ਚਲੋ, ਜੋੜੀਆਂ ਤਾਂ ਪਰਮਾਤਮਾ ਹੀ ਬਣਾਉਂਦਾ ਹੈ, ਵਸੀਲਾ ਬਣ ਜਾਂਦਾ ਹੈ ਹਰ ਕਿਸੇ ਦਾ। ਤੇ ਆਪਾਂ ਜੀ ਜਿਹੜੀ ਹੁਣ ਆਪਾਂ ਕੁੜੀ ਵਾਲੇ ਆਪਣੇ ਘਰ ਆਉਣਗੇ ਮੁੰਡੇ ਦੇ ਸ਼ਗਨ ਪਾਉਣ, ਤੇ ਉਹ ਵੀ ਆਪਾਂ ਜੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਆਪਾਂ ਸਾਰੀ ਵੀਡੀਓ ਤੁਹਾਨੂੰ ਉਹ ਵੀ ਦਿਖਾਵਾਂਗੇ। ਉਹ ਵੀਡੀਓ ਆਪਣੀ ਥੋੜ੍ਹੀ ਜਿਹੀ ਲੌਂਗ ਬਣ ਜਾਏਗੀ ਤੇ ਜ਼ਰੂਰ ਦੇਖਿਓ। ਉਹਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ ਕੀ ਕੀ ਸਾਡੇ ਕਰਦੇ ਆ ਰਿਵਾਜ, ਰਸਮ ਰਿਵਾਜਾਂ। ਤੇ ਚਲੋ, ਆਪਾਂ ਹੁਣ ਪਿੰਡ ਦੇ ਨੇੜੇ ਪਹੁੰਚ ਆਏ ਸੀ ਤੇ ਆਪਾਂ ਖੇਤਾਂ ਵਾਲੀ ਸਾਈਡ ਤੋਂ ਆਏ ਸੀ, ਆਪਣਾ ਹੀ ਖੇਤ ਆ ਇੱਧਰ।
ਤੇ ਚਲੋ ਹੁਣ ਆਪਾਂ ਨੇੜੇ ਪਹੁੰਚ ਆਏ ਹਾਂ ਜੀ। ਆ ਗਿਆ ਜੀ ਅੱਗੇ ਆਪਣੀ ਢਾਣੀ, ਉਸ ਪਿੰਡ ਤੋਂ ਅੱਗੇ। ਤੇ ਚਲੋ ਆਪਾਂ ਅੱਜ ਦੀ ਵੀਡੀਓ ਦੇ ਇੱਥੇ ਹੀ ਐਂਡ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਆਉਣ ਵਾਲਾ ਵਲੌਗ ਵੀ ਜ਼ਰੂਰ ਦੇਖਿਓ ਜੀ, ਫੁੱਲ ਵਾਚ ਕਰਿਓ ਸਾਰੇ। ਤੇ ਚਲੋ ਜੀ, ਇਹ ਪਾਰਟ 1 ਨੇ ਤੇ ਆਪਾਂ ਜੀ ਪਾਰਟ 2 ਦੂਸਰਾ ਵਲੌਗ ਲਿਆਵਾਂਗੇ। ਤੇ ਸਾਰੇ ਜਣੇ ਜੀ ਜ਼ਰੂਰ ਦੇਖਿਓ। ਚਲੋ ਜੀ, ਆ ਗਿਆ ਆਪਣਾ ਘਰ। ਤੇ ਅਨਰੀਤ ਇੱਥੇ ਸੌਂ ਗਈ ਸੀ। ਪੂਰਾ ਦਿਨ ਖੇਡ ਖੇਡ ਕੇ ਬਹੁਤ ਖੁਸ਼ ਸੀ ਅੱਜ, ਉੱਥੇ ਸਾਰਾ ਦਿਨ ਖੁਸ਼ ਰਹੀ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।